ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਆ ਜੋ ਕਹਿੰਦੇ ਆ ਕਿ ਸਾਡੇ ਘਰ ਵਿੱਚ ਬਰਕਤ ਨਹੀਂ ਰਹਿੰਦੀ, ਪੈਸਾ ਨਹੀਂ ਰਹਿੰਦਾ, ਜੇ ਪੈਸਾ ਆਉਂਦਾ ਵੀ ਹੈ ਤਾਂ ਫਿਰ ਟਿਕਦਾ ਨਹੀਂ। ਭਾਵ ਆਪਣੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਇਹ ਆ ਕਿ ਆਪਣੇ ਘਰ ਦੇ ਵਿੱਚ ਇਹ ਚਾਰ ਚੀਜ਼ਾਂ ਲੈ ਆਓ ਤਾਂ ਘਰ ਦੇ ਵਿੱਚ ਪੈਸਾ, ਬਰਕਤ, ਇਹਨਾਂ ਸਭ ਚੀਜ਼ਾਂ ਦੇ ਢੇਰ ਲੱਗ ਜਾਣਗੇ। ਤੇ ਕਿਹੜੀਆਂ ਚਾਰ ਚੀਜ਼ਾਂ ਨੇ, ਜੇਕਰ ਉਹ ਸਾਡੇ ਘਰ ਦੇ ਵਿੱਚ ਹੋਣ ਤਾਂ ਸਾਡੇ ਘਰ ਦੇ ਵਿੱਚ ਬਰਕਤਾਂ, ਪੈਸਾ, ਖੁਸ਼ੀਆਂ ਆਪਣੇ ਆਪ ਚੱਲ ਕੇ ਆਉਣਗੀਆਂ। ਉਹਨਾਂ ਚਾਰ ਚੀਜ਼ਾਂ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ। ਇਸ ਕਰਕੇ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਜ਼ਰੂਰ ਸੁਣਨਾ ਅਤੇ ਸਮਝਣਾ। ਜੋ ਜੋ ਮੇਰੇ ਵੀਰ ਭੈਣ ਇਹਨਾਂ ਚਾਰ ਚੀਜ਼ਾਂ ਦੇ ਨਾਲ ਸਹਿਮਤ ਹੋਣਗੇ, ਭਾਵ ਕਿ ਜੋ ਇਸ ਗੱਲ ਨੂੰ ਸਮਝਦੇ ਨੇ ਕਿ ਇਹ ਚਾਰ ਚੀਜ਼ਾਂ ਸਾਡੇ ਘਰ ਦੇ ਵਿੱਚ ਪੈਸਾ, ਬਰਕਤ, ਖੁਸ਼ਹਾਲੀ ਲੈ ਕੇ ਆਉਂਦੀਆਂ ਨੇ, ਉਹ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਲਿਖਣਾ। ਤਾਂ ਉਹ ਕਿਹੜੀਆਂ ਚਾਰ ਚੀਜ਼ਾਂ ਨੇ, ਉਹ ਜਾਣਨ ਦੇ ਲਈ ਆਪਾਂ ਪਹਿਲਾਂ ਨਿੱਕੀ ਜਿਹੀ ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਹੋ ਸਕਦਾ ਇਹ ਕਹਾਣੀ ਤੁਸੀਂ ਪਹਿਲਾਂ ਵੀ ਸੁਣੀ ਹੋਵੇ, ਪਰ ਅੱਜ ਇੱਕ ਵਾਰ ਫਿਰ ਇਸ ਕਹਾਣੀ ਨੂੰ ਸੁਣਨਾ ਅਤੇ ਸਮਝਣਾ, ਕਿਉਂਕਿ ਇਸ ਕਹਾਣੀ ਦੇ ਵਿੱਚ ਸਾਡੇ ਘਰ ਦੀ ਖੁਸ਼ਹਾਲੀ, ਸਾਡੇ ਘਰ ਦੀਆਂ ਬਰਕਤਾਂ ਲੁਕੀਆਂ ਨੇ। ਤਾਂ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇਹ ਗੱਲ ਦੱਸ ਦਵਾਂ ਕਿ ਇਹ ਕਹਾਣੀ ਸਮਝਾਉਣ ਵਾਸਤੇ ਦੱਸਣ ਜਾ ਰਹੇ ਹਾਂ। ਇਸ ਕਹਾਣੀ ਨੂੰ ਕਿਸੇ ਹੋਰ ਪਾਸੇ ਨਹੀਂ ਲੈ ਕੇ ਜਾਣਾ, ਇਹ ਗੱਲ ਸਮਝਾਉਣ ਵਾਸਤੇ ਦੱਸੀ ਜਾ ਰਹੀ ਆ। ਕਹਿੰਦੇ ਨੇ ਇੱਕ ਵਾਰ ਦੀ ਗੱਲ ਹੈ ਕਿ ਇੱਕ ਸੇਠ ਜੋ ਕਿ ਲక్ష్ਮੀ ਜੀ ਦੀ ਪੂਜਾ ਕਰਦਾ ਸੀ। ਉਹ ਸੇਠ ਦੇ ਕੋਲ ਬਹੁਤ ਸਾਰਾ ਧਨ ਦੌਲਤ ਸੀ, ਪੈਸਾ ਸੀ। ਚਾਰ ਉਸਦੇ ਪੁੱਤਰ ਸਨ, ਚਾਰੇ ਹੀ ਵਿਆਹੇ ਹੋਏ ਸਨ। ਭਾਵ ਕਿ ਪੈਸਾ, ਧਨ ਦੌਲਤ ਅਤੇ ਧੀਆਂ ਪੁੱਤਰ ਸਭ ਕੁਝ ਉਸ ਸੇਠ ਦੇ ਕੋਲ ਸੀ। ਉਹ ਆਪਣੀ ਜ਼ਿੰਦਗੀ ਦੇ ਵਿੱਚ ਬੜਾ ਖੁਸ਼ ਸੀ ਅਤੇ ਕਹਿੰਦੇ ਇੱਕ ਦਿਨ ਉਹ ਆਪਣੇ ਕਮਰੇ ਦੇ ਵਿੱਚ ਆਰਾਮ ਕਰ ਰਿਹਾ ਸੀ। ਅਜੇ ਪੂਰੀ ਤਰ੍ਹਾਂ ਨੀਂਦ ਨਹੀਂ ਸੀ ਆਈ, ਜਾਗੋ ਮੀਟਾ ਜਿਹਾ ਸੀ, ਪਰ ਅਚਾਨਕ ਉਸਦੇ ਕਮਰੇ ਵਿੱਚ ਇੱਕਦਮ ਰੋਸ਼ਨੀ ਜਿਹੀ ਨੇ ਜਦ ਉਸਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਦੇਖਿਆ ਕਿ ਸਾਹਮਣੇ ਲక్ష్ਮੀ ਜੀ ਖੜੇ ਨੇ। ਕਹਿੰਦੇ ਸੇਠ ਲక్ష్ਮੀ ਦੇਵੀ ਨੂੰ ਦੇਖ ਕੇ ਬੜਾ ਖੁਸ਼ ਹੋਇਆ। ਉੱਠ ਕੇ ਦਰਸ਼ਨ ਕੀਤੇ, ਨਮਸਕਾਰ ਕੀਤੀ ਅਤੇ ਆ ਕੇ ਦਰਸ਼ਨ ਦੇਣ ਲਈ ਧੰਨਵਾਦ ਕੀਤਾ।
ਪਰ ਕਹਿੰਦੇ ਨੇ ਜੋ ਗੱਲ ਅੱਗੋਂ ਲਕਸ਼ਮੀ ਜੀ ਨੇ ਸੇਠ ਨੂੰ ਕਹੀ, ਉਹ ਸੁਣ ਕੇ ਸੇਠ ਦੀ ਰਾਤਾਂ ਦੀ ਨੀਂਦ ਉੱਡ ਗਈ। ਲਕਸ਼ਮੀ ਜੀ ਨੇ ਕਿਹਾ ਕਿ ਸੇਠ, ਮੈਂ ਤੇਰੇ ਘਰ ਵਿੱਚ ਅੱਜ ਤੋਂ ਸੌ ਸਾਲ ਦੀ ਹਾਂ, ਤੇਰੇ ਪਿਓ ਦਾਦੇ ਦੇ ਸਮੇਂ ਦੀ ਹਾਂ, ਕਿਉਂਕਿ ਪਹਿਲਾਂ ਸੇਠ ਦੇ ਪਿਓ ਨੇ ਧਨ ਕਮਾਇਆ, ਉਸੇ ਧਨ ਨੂੰ, ਉਸੇ ਕਾਰੋਬਾਰ ਨੂੰ ਸੇਠ ਨੇ ਅੱਗੇ ਵਧਾਇਆ, ਹੋਰ ਮਿਹਨਤ ਕੀਤੀ, ਹੋਰ ਧਨ ਕਮਾਇਆ। ਤੇ ਲਕਸ਼ਮੀ ਜੀ ਕਹਿਣ ਲੱਗੇ ਕਿ ਦੇਖ ਸੇਠ, ਸੌ ਸਾਲ ਹੋ ਗਿਆ ਹੈ ਮੈਂ ਤੇਰੇ ਘਰ ਵਿੱਚ ਆਂ ਤੇ ਤੇਰੇ ਪਿਓ ਦਾਦੇ ਦੇ ਸਮੇਂ ਦੀ ਆਂ, ਪਰ ਮੇਰਾ ਇੱਕ ਨਿਯਮ ਆ ਕਿ ਮੈਂ ਬਹੁਤੀ ਦੇਰ ਤੱਕ ਕਿਸੇ ਦੇ ਘਰ ਵਿੱਚ ਨਹੀਂ ਟਿਕਦੀ ਹਾਂ। ਮੇਰਾ ਸੁਭਾਅ ਚੰਚਲ ਆ, ਮੈਂ ਇੱਕ ਥਾਂ ਤੇ ਟਿਕ ਕੇ ਨਹੀਂ ਰਹਿ ਸਕਦੀ, ਜਦ ਹੀ ਘਰ ਬਦਲ ਦਿੰਦੀ ਹਾਂ। ਸਿਰਫ ਉਹਨਾਂ ਘਰਾਂ ਵਿੱਚ ਤਾਂ ਕੁਝ ਸਮੇਂ ਤੱਕ ਟਿਕਦੀ ਹਾਂ ਜੋ ਮੇਰੇ ਨਿਯਮਾਂ ਮੁਤਾਬਕ ਚੱਲਦੇ ਨੇ, ਪਰ ਫਿਰ ਵੀ ਵੱਧ ਤੋਂ ਵੱਧ ਸਮਾਂ ਸੌ ਸਾਲ ਆ, ਇਸ ਤੋਂ ਵੱਧ ਮੈਂ ਨਹੀਂ ਰਹਿ ਸਕਦੀ। ਇਸ ਕਰਕੇ ਤੇਰੇ ਘਰ ਦੇ ਵਿੱਚ ਰਹਿਣਾ ਮੇਰਾ ਜਿਹੜਾ ਸਮਾਂ ਉਹ ਸਮਾਪਤ ਹੋ ਗਿਆ। ਕੱਲ੍ਹ ਰਾਤ ਨੂੰ ਮੇਰੀ ਵਾਪਸੀ ਹੋ ਰਹੀ ਆ, ਮੈਂ ਤੇਰਾ ਘਰ ਛੱਡ ਕੇ ਜਾ ਰਹੀ ਹਾਂ। ਸੇਠ ਇਹ ਗੱਲ ਸੁਣ ਕੇ ਬੜਾ ਨਿਰਾਸ਼ ਹੋਇਆ, ਬੜਾ ਪਰੇਸ਼ਾਨ ਹੋਇਆ ਤਾਂ ਲਕਸ਼ਮੀ ਜੀ ਨੂੰ ਰੋਕਣ ਦੇ ਲਈ ਬੇਨਤੀ ਕੀਤੀ। ਪਰ ਲਕਸ਼ਮੀ ਜੀ ਨੇ ਕਿਹਾ, ਨਹੀਂ, ਇਹ ਫੈਸਲਾ ਅਟਲ ਆ, ਇਸ ਨੂੰ ਮੈਂ ਬਦਲ ਨਹੀਂ ਸਕਦੀ, ਕਿਉਂਕਿ ਮੇਰਾ ਪੱਕਾ ਨਹੀਂ ਜੰਮਿਆ। ਹੁਣ ਤੇਰਾ ਸੌ ਸਾਲ ਪੂਰਾ ਹੋ ਗਿਆ ਤੇਰੇ ਘਰ ਦਾ, ਇਸ ਕਰਕੇ ਮੈਨੂੰ ਛੱਡਣਾ ਪਵੇਗਾ। ਪਰ ਮੈਂ ਤੇਰੀ ਮਿਹਨਤ, ਤੇਰੀ ਸੇਵਾ ਤੋਂ ਬੜੀ ਖੁਸ਼ ਹਾਂ, ਕਿਉਂਕਿ ਤੇਰੇ ਪਿਓ ਦਾਦੇ ਨੇ ਵੀ ਮੇਰੀ ਬੜੀ ਸੇਵਾ ਕੀਤੀ, ਬੜੀ ਮਿਹਨਤ ਨਾਲ ਮੈਨੂੰ ਕਮਾਇਆ ਤੇ ਖਰਚਿਆ। ਅੱਗੋਂ ਤੂੰ ਵੀ ਉਸੇ ਤਰ੍ਹਾਂ, ਇਸੇ ਖੁਸ਼ੀ ਦੇ ਕਾਰਨ ਮੈਂ ਤੈਨੂੰ ਇੱਕ ਵਰਦਾਨ ਦੇ ਕੇ ਜਾਵਾਂਗੀ। ਤੂੰ ਸੋਚ ਸਮਝ ਕੇ ਮੈਨੂੰ ਦੱਸੀਂ ਕਿ ਤੈਨੂੰ ਕਿਹੜੀ ਚੀਜ਼ ਚਾਹੀਦੀ ਆ, ਉਹ ਚੀਜ਼ ਮੈਂ ਤੈਨੂੰ ਜ਼ਰੂਰ ਦੇ ਕੇ ਜਾਵਾਂਗੀ, ਪਰ ਕੱਲ੍ਹ ਇਸ ਵੇਲੇ ਮੈਂ ਤੇਰਾ ਘਰ ਛੱਡ ਕੇ ਚਲਾ ਜਾਵਾਂਗੀ। ਤੇਰੇ ਕੋਲ ਚੌਵੀ ਘੰਟੇ ਦਾ ਸਮਾਂ ਹੈ, ਤੂੰ ਮੈਨੂੰ ਸੋਚ ਸਮਝ ਕੇ ਜਵਾਬ ਦੇ। ਤੇ ਕਹਿੰਦੇ ਲਕਸ਼ਮੀ ਜੀ ਇਹ ਕਹਿ ਕੇ ਅੱਖਾਂ ਤੋਂ ਓਹਲੇ ਹੋ ਗਏ, ਭਾਵ ਚਲੇ ਗਏ। ਤੇ ਕਹਿੰਦੇ ਹੁਣ ਸੇਠ ਨੂੰ ਨੀਂਦ ਕਿੱਥੋਂ ਆਉਣੀ ਸੀ। ਸੇਠ ਸਾਰੀ ਰਾਤ ਸੋਚਦਾ ਰਿਹਾ ਕਿ ਕੀ ਬਣ ਜਾਵੇਗਾ, ਹੁਣ ਮੇਰਾ ਸਾਰਾ ਧਨ ਦੌਲਤ ਸਭ ਕੁਝ ਖੁੱਸ ਜਾਵੇਗਾ, ਭਾਵ ਕਿ ਲਕਸ਼ਮੀ ਜੀ ਚਲੇ ਜਾਣਗੇ। ਦਿਨ ਚੜ੍ਹਿਆ, ਉਸਨੇ ਸਾਰੀ ਗੱਲਬਾਤ ਆਪਣੇ ਚਾਰਾਂ ਪੁੱਤਰਾਂ ਤੇ ਚਾਰਾਂ ਨੋਹਾਂ ਨੂੰ ਸੱਦਿਆ ਤੇ ਕਿਹਾ, ਲਕਸ਼ਮੀ ਜੀ ਨੇ ਦਰਸ਼ਨ ਦਿੱਤੇ ਸੀ ਅਤੇ ਉਹਨਾਂ ਨੇ ਮੈਨੂੰ ਇੰਜ ਕਿਹਾ ਹੈ, ਹੁਣ ਮੇਰਾ ਸਾਰਾ ਧਨ ਦੌਲਤ ਸਭ ਕੁਝ ਖੁੱਸ ਜਾਵੇਗਾ, ਭਾਵ ਕਿ ਲਕਸ਼ਮੀ ਜੀ ਚਲੇ ਜਾਣਗੇ। ਕਹਿੰਦੇ ਦਿਨ ਚੜ੍ਹਿਆ, ਉਹ ਸਾਰੀ ਗੱਲਬਾਤ ਆਪਣੇ ਚਾਰੇ ਪੁੱਤਰਾਂ ਚਾਰੇ ਨੋਹਾਂ ਨੂੰ ਦੱਸੀ।
ਅਤੇ ਉਹਨਾਂ ਨੇ ਮੈਨੂੰ ਇੰਜ ਕਿਹਾ ਕਿ ਅੱਜ ਰਾਤ ਬਾਰਾਂ ਵਜੇ ਉਹਨਾਂ ਨੇ ਆਪਣਾ ਘਰ ਛੱਡ ਦੇਣਾ ਹੈ ਤੇ ਜਾਣ ਲੱਗਿਆ ਉਹਨਾਂ ਨੇ ਇੱਕ ਵਰਦਾਨ ਦੇ ਕੇ ਜਾਣਾ ਹੈ। ਉਸਨੇ ਕਿਹਾ ਕਿ ਸੋਚ ਸਮਝ ਕੇ ਤੂੰ ਮੇਰੇ ਤੋਂ ਇੱਕ ਵਰਦਾਨ ਲੈ ਸਕਦਾ ਹਾਂ, ਤਾਂ ਮੈਂ ਤੁਹਾਨੂੰ ਇਸ ਕਰਕੇ ਸਾਰਿਆਂ ਨੂੰ ਬੁਲਾਇਆ ਹੈ, ਆਪਾਂ ਸਲਾਹ ਕਰ ਲਈਏ ਕਿ ਲਕਸ਼ਮੀ ਜੀ ਤੋਂ ਕਿਹੜਾ ਵਰਦਾਨ ਲੈਣਾ ਹੈ। ਤੇ ਕਹਿੰਦੇ ਚਾਰਾਂ ਪੁੱਤਰਾਂ ਨੇ ਵੱਖ-ਵੱਖ ਸਲਾਹਾਂ ਦਿੱਤੀਆਂ। ਇੱਕ ਪੁੱਤਰ ਕਹਿੰਦਾ, ਪਿਤਾ ਜੀ ਤੁਸੀਂ ਲਕਸ਼ਮੀ ਜੀ ਤੋਂ ਸਾਡੇ ਲਈ ਅਲੱਗ-ਅਲੱਗ ਘਰ ਮੰਗ ਲਓ। ਇੱਕ ਨੇ ਕਿਹਾ ਕਿ ਸਾਡੇ ਲਈ ਬਹੁਤ ਸਾਰੀ ਜ਼ਮੀਨ ਜਾਇਦਾਦ ਮੰਗ ਲਓ। ਇੱਕ ਨੇ ਕਿਹਾ ਤੁਸੀਂ ਬਹੁਤ ਸਾਰਾ ਅੰਨ ਮੰਗ ਲਓ, ਅਨਾਜ ਮੰਗ ਲਓ। ਕਹਿਣ ਤੋਂ ਭਾਵ ਕਿ ਹਰੇਕ ਨੇ ਆਪਣੋ ਆਪਣੀ ਸਲਾਹ ਦਿੱਤੀ। ਪਰ ਕਹਿੰਦੇ ਚਾਰਾਂ ਪੁੱਤਰਾਂ ਵਿੱਚੋਂ ਜਿਹੜਾ ਛੋਟਾ ਪੁੱਤਰ ਸੀ ਉਸ ਦੀ ਪਤਨੀ, ਭਾਵ ਕਿ ਸੇਠ ਦੀ ਜਿਹੜੀ ਚੌਥੀ ਨੂੰਹ ਸੀ, ਛੋਟੀ ਨੂੰਹ ਸੀ, ਉਹ ਚੁੱਪਚਾਪ ਇੱਕ ਕੋਨੇ ਦੇ ਵਿੱਚ ਬੈਠੀ ਸੋਚ ਰਹੀ ਸੀ। ਸੇਠ ਨੇ ਉਸਦੇ ਕੋਲ ਗਿਆ ਤੇ ਕਿਹਾ ਕਿ ਬੇਟੀ, ਸਾਰੇ ਆਪੋ ਆਪਣੀਆਂ ਸਲਾਹਾਂ ਦੇ ਰਹੇ ਹਨ, ਦੱਸ ਤੂੰ ਕੀ ਸੋਚ ਰਹੀ ਆ? ਆ ਤੇ ਕਹਿੰਦੇ ਉਹ ਛੋਟੀ ਨਾ ਤੇ ਕਿਹਾ ਕਿ ਪਿਤਾ ਜੀ ਤੁਸੀਂ ਬੜੇ ਸਿਆਣੇ ਹੋ, ਸਮਝਦਾਰ ਹੋ, ਸਾਰੇ ਮੇਰੇ ਨਾਲੋਂ ਵੱਡੇ ਹੋ, ਮੈਂ ਤੁਹਾਡੀਆਂ ਗੱਲਾਂ ਸੁਣ ਰਹੀ ਹਾਂ, ਪਰ ਮੈਂ ਤੁਹਾਡੀ ਇਸ ਗੱਲ ਦੇ ਨਾਲ ਸਹਿਮਤ ਨਹੀਂ ਹਾਂ ਕਿ ਆਪਾਂ ਲਕਸ਼ਮੀ ਜੀ ਤੋਂ ਕੋਠੀਆਂ, ਕਾਰਾਂ, ਜ਼ਮੀਨ ਜਾਇਦਾਦ ਜਾਂ ਆਪਾਂ ਅਨਾਜ ਮੰਗਣਾ ਹੈ, ਕਿਉਂਕਿ ਇਹ ਗੱਲ ਤਾਂ ਸਪਸ਼ਟ ਤਿਆਰ ਹੈ ਕਿ ਜਦੋਂ ਲਕਸ਼ਮੀ ਨੇ ਮੂੰਹ ਮੋੜ ਲਿਆ ਤੇ ਆਪਣੇ ਤੋਂ ਲਕਸ਼ਮੀ ਘਰ ਤੋਂ ਚਲੀ ਜਾਵੇਗੀ। ਭਾਵ ਪੈਸਾ ਤਾਂ ਇਹ ਚੀਜ਼ਾਂ ਆਪਣੇ ਆਪ ਨਾਲ ਚਲੇ ਜਾਣਗੀਆਂ, ਇਹ ਚੀਜ਼ਾਂ ਤੁਹਾਨੂੰ ਕਿਸੇ ਵੀ ਹਾਲ ਵਿੱਚ ਆਪਣੇ ਘਰ ਵਿੱਚ ਰਹਿ ਨਹੀਂ ਸਕਦੀਆਂ। ਇਸ ਕਰਕੇ ਸਾਨੂੰ ਉਹ ਚੀਜ਼ ਮੰਗਣੀ ਚਾਹੀਦੀ ਆ ਜਿਸ ਚੀਜ਼ ਦੇ ਨਾਲ ਅਸੀਂ ਲਕਸ਼ਮੀ ਤੋਂ ਬਿਨਾਂ ਉਸ ਔਖੀ ਘੜੀ ਦੇ ਵਿੱਚ ਗੁਜ਼ਾਰਾ ਕਰ ਸਕੀਏ। ਤਾਂ ਉਹ ਛੋਟੀ ਨੂੰਹ ਲੱਗਿਆ ਕਿ ਪਿਤਾ ਜੀ ਜਦ ਲਕਸ਼ਮੀ ਜੀ ਆਉਣਗੇ ਤਾਂ ਮੇਰੀ ਸਲਾਹ ਆਹ ਹੈ ਕਿ ਤੁਸੀਂ ਉਸ ਤੋਂ ਸਾਡੇ ਸਾਰਿਆਂ ਲਈ ਅਲੱਗ-ਅਲੱਗ ਘਰ ਨਹੀਂ ਮੰਗਣਾ, ਸਿਰਫ ਇੱਕੋ ਘਰ ਮੰਗਣਾ ਹੈ। ਕਹਿਣਾ ਹੈ ਕਿ ਚਾਰੇ ਪੁੱਤਰਾਂ ਨੂੰ ਇੱਕੋ ਘਰ ਦੇ ਵਿੱਚ ਜਾਂ ਇੱਕੋ ਥਾਲੀ ਦੇ ਵਿੱਚ ਖਾਣ ਦੀ ਮੱਤ ਬੁੱਧ ਜਾਂ ਦੇ ਜਾਂ ਭਾਵ ਮੇਰੇ ਚਾਰੇ ਪੁੱਤਰਾਂ ਨੂੰ ਇੱਕੋ ਘਰ ਦੇ ਵਿੱਚ ਇੱਕੋ ਛੱਤ ਥੱਲੇ ਰਹਿਣ, ਸਾਰੇ ਆਪਸ ਵਿੱਚ ਪ੍ਰੇਮ ਪਿਆਰ ਨਾਲ, ਵਿਸ਼ਵਾਸ ਨਾਲ, ਭਰੋਸੇ ਨਾਲ, ਭਾਈਚਾਰੇ ਦੇ ਨਾਲ ਰਹਿਣ। ਪਿਤਾ ਜੀ ਤੁਸੀਂ ਲਕਸ਼ਮੀ ਜੀ ਤੋਂ ਇਹੀ ਵਰਦਾਨ ਮੰਗਣਾ ਹੈ ਕਿ ਮੇਰੇ ਚਾਰੇ ਪੁੱਤਰ, ਚਾਰੇ ਨੌਵਾਂ ਅਤੇ ਉਹਨਾਂ ਦੇ ਬੱਚੇ, ਇਹਨਾਂ ਦਾ ਆਪਸ ਵਿੱਚ ਪ੍ਰੇਮ ਪਿਆਰ ਬਣਿਆ ਰਵੇ, ਕਿਉਂਕਿ ਜੇਕਰ ਸਾਡਾ ਆਪਸ ਦੇ ਵਿੱਚ ਪ੍ਰੇਮ ਪਿਆਰ ਰਵੇਗਾ, ਭਾਈਚਾਰਾ ਰਵੇਗਾ, ਇੱਕ ਦੂਜੇ ਤੇ ਵਿਸ਼ਵਾਸ ਭਰੋਸਾ ਹੋਵੇਗਾ, ਅਸੀਂ ਔਖੀ ਤੋਂ ਔਖੀ ਘੜੀ ਵਿੱਚੋਂ ਵੀ ਬਾਹਰ ਆ ਜਾਵਾਂਗੇ। ਪਰ ਪਰ ਜੇਕਰ ਅਸੀਂ ਅਲੱਗ-ਅਲੱਗ ਹੋ ਗਏ ਤਾਂ ਅਸੀਂ ਕਿਸੇ ਵੀ ਮੁਸੀਬਤ ਦੇ ਸਾਹਮਣੇ ਜ਼ਿਆਦਾ ਦੇਰ ਤੱਕ ਟਿਕ ਨਹੀਂ ਪਾਵਾਂਗੇ। ਤੇ ਕਹਿੰਦੇ ਸੇਠ ਨੂੰ ਆਪਣੀ ਨੂੰਹ ਦੇ ਮੂੰਹੋਂ ਸੁਣ ਕੇ ਇਹ ਗੱਲ ਵਜ਼ਨਦਾਰ ਲੱਗੀ।
ਉਸ ਨੂੰ ਇਹ ਗੱਲ ਸਹੀ ਲੱਗੀ ਤੇ ਕਹਿੰਦੇ ਜਦੋਂ ਅਗਲੇ ਦਿਨ ਲక్ష్ਮੀ ਜੀ ਆਏ ਤਾਂ ਕਿਹਾ, ਸੇਠ ਜੀ, ਸੋਚ ਲਿਆ ਜੋ ਵਰਦਾਨ ਮੰਗਣਾ ਹੈ, ਕਿਉਂਕਿ ਮੇਰੇ ਜਾਣ ਦਾ ਸਮਾਂ ਆ ਗਿਆ ਹੈ। ਇਹ ਮੁਲਾਕਾਤ ਆਪਣੀ ਆਖਰੀ ਆ, ਇਸ ਤੋਂ ਬਾਅਦ ਤੇਰਾ ਘਰ ਛੱਡ ਕੇ ਜਾ ਰਹੀ ਹਾਂ, ਤਾਂ ਤੂੰ ਦੱਸ ਕੀ ਮੰਗਣਾ ਚਾਹੁੰਦਾ ਹੈ? ਕਹਿੰਦੇ ਸੇਠ ਨੇ ਆਪਣੀ ਨੂੰਹ ਦੀ ਦੱਸੀ ਹੋਈ ਮੰਗ ਲక్ష్ਮੀ ਜੀ ਦੇ ਅੱਗੇ ਰੱਖ ਦਿੱਤੀ। ਲక్ష్ਮੀ ਮਾਂ ਨੂੰ ਕਿਹਾ ਕਿ ਮੈਨੂੰ ਇਹ ਵਰਦਾਨ ਦਿਓ ਕਿ ਤੁਹਾਡੇ ਜਾਣ ਤੋਂ ਬਾਅਦ ਮੇਰੇ ਚਾਰੇ ਪੁੱਤਰ, ਚਾਰੇ ਨੂੰਹਾਂ ਅਤੇ ਬੱਚੇ ਇੱਕੋ ਛੱਤ ਥੱਲੇ ਰਹਿਣ, ਇੱਕੋ ਥਾਲੀ ਵਿੱਚ ਖਾਣ, ਭਾਵ ਪ੍ਰੇਮ ਪਿਆਰ ਦੇ ਨਾਲ ਆਪਸ ਵਿੱਚ ਰਹਿਣ, ਇੱਕ ਦੂਸਰੇ ਨਾਲ ਸਲਾਹ ਮਸ਼ਵਰੇ 'ਚ ਚੱਲਣ, ਇੱਕ ਦੂਸਰੇ ਉੱਤੇ ਵਿਸ਼ਵਾਸ ਭਰੋਸਾ ਇਹਨਾਂ ਦਾ ਬਣਿਆ ਰਵੇ, ਇਹੋ ਜਿਹੇ ਮਤ ਇਹਨਾਂ ਦੇ ਵਿੱਚ ਪਾ ਦਿਓ। ਕਹਿੰਦੇ ਲక్ష్ਮੀ ਜੀ ਨੇ ਜਦੋਂ ਇਹ ਗੱਲ ਸੁਣੀ, ਸੁਣ ਕੇ ਬੜੇ ਪ੍ਰਸੰਨ ਹੋਏ ਅਤੇ ਕਿਹਾ ਕਿ ਸੇਠ, ਮੇਰੇ ਨਿਯਮ ਦੇ ਮੁਤਾਬਕ ਮੈਂ ਸੌ ਸਾਲ ਤੋਂ ਬਾਅਦ ਕਿਸੇ ਘਰ ਵਿੱਚ ਟਿਕ ਨਹੀਂ ਸਕਦੀ, ਪਰ ਤੇਰੀ ਇਹ ਮੰਗ ਨੂੰ ਮੈਨੂੰ ਸੌ ਸਾਲ ਦੇ ਵਿੱਚ ਇੱਕ ਘਰ ਵਿੱਚ ਰਹਿਣ ਲਈ ਮਜਬੂਰ ਕਰ ਦਿੱਤਾ, ਕਿਉਂਕਿ ਮੈਂ ਉਹਨਾਂ ਘਰਾਂ ਵਿੱਚ ਰਹਿੰਦੀ ਹਾਂ ਜਿਸ ਘਰ ਵਿੱਚ ਜੀਆਂ ਦਾ ਆਪਸੀ ਪ੍ਰੇਮ ਹੁੰਦਾ ਹੈ। ਤੁਸੀਂ ਮੇਰੇ ਤੋਂ ਮੰਗ ਹੀ ਇਹ ਮੰਗ ਲਈ ਜਿੱਥੇ ਇਹ ਚੀਜ਼ਾਂ ਰਹਿਣਗੀਆਂ, ਪਿਆਰ, ਭਾਈਚਾਰਾ, ਵਿਸ਼ਵਾਸ, ਭਰੋਸਾ, ਮੈਂ ਉੱਥੇ ਉਹਨਾਂ ਲੋਕਾਂ ਦੀ ਗੁਲਾਮ ਬਣ ਕੇ ਰਹਿੰਦੀ ਹਾਂ। ਉੱਥੇ ਮੈਂ ਆਪਣੀ ਮਨਮਰਜ਼ੀ ਨਹੀਂ ਕਰ ਸਕਦੀ, ਇਸ ਕਰਕੇ ਮੈਂ ਕਿਤੇ ਨਹੀਂ ਜਾ ਰਹੀ, ਕਿਉਂਕਿ ਜੇ ਇਹ ਵਰਦਾਨ ਦਿੱਤਾ ਤੇ ਮੈਨੂੰ ਇੱਥੇ ਹੀ ਰਹਿਣਾ ਪਵੇਗਾ। ਇਸ ਨਿੱਕੀ ਜਿਹੀ ਕਹਾਣੀ ਤੋਂ ਸਾਨੂੰ ਵੀ ਇਹੀ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਾਡੇ ਸਿਆਣੇ ਵੀ ਸਾਨੂੰ ਇਹੀ ਸਮਝਾਉਂਦੇ ਨੇ, ਇਹੀ ਮੱਤ ਦਿੰਦੇ ਨੇ, ਜਿਸ ਘਰ ਵਿੱਚ ਪਿਆਰ ਆ ਉੱਥੇ ਪੈਸਾ, ਬਰਕਤ, ਸਭ ਚੀਜ਼ਾਂ ਆਪਣੇ ਆਪ ਚੱਲ ਕੇ ਆਉਂਦੀਆਂ ਨੇ, ਤੇ ਜਿਨ੍ਹਾਂ ਘਰਾਂ ਵਿੱਚ ਕਲੇਸ਼ ਰਹਿੰਦਾ ਹੈ ਉਹਨਾਂ ਘਰਾਂ ਦੇ ਘੜਿਆਂ ਵਿੱਚੋਂ ਪਾਣੀ ਵੀ ਮੁੱਕ ਜਾਂਦਾ ਹੈ। ਇਸ ਗੱਲ ਇਹ ਗੱਲ ਬਿਲਕੁਲ ਸੱਚੀ ਆ, ਇਸ ਗੱਲ ਨੂੰ ਅਜਮਾ ਲਿਓ, ਕਿਉਂਕਿ ਜਿੱਥੇ ਪ੍ਰੇਮ, ਪਿਆਰ, ਵਿਸ਼ਵਾਸ ਤੇ ਭਰੋਸਾ ਹੈ, ਭਾਈਚਾਰਾ ਹੈ, ਇੱਕ ਦੂਜੇ ਦੀ ਗੱਲ ਨਾਲ ਪਿਆਰ ਨਾਲ ਸੁਣੀ ਜਾਂਦੀ ਹੈ, ਸਮਝੀ ਜਾਂਦੀ ਹੈ, ਉਸ ਘਰ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੇ। ਉਸ ਘਰ ਉੱਤੇ ਕੋਈ ਵੀ ਤਕਲੀਫ ਆਵੇ, ਉਸ ਨੂੰ ਮਿਲ ਕੇ ਸਾਰੇ ਉਸ ਦੇ ਵਿੱਚੋਂ ਬਾਹਰ ਆ ਜਾਂਦੇ ਨੇ। ਪਰ ਜੇਕਰ ਆਪਣਾ ਆਪਸ ਦੇ ਵਿੱਚ ਪ੍ਰੇਮ ਪਿਆਰ ਨਹੀਂ ਆ, ਅਸੀਂ ਆਪਸ 'ਚ ਲੜਦੇ ਝਗੜਦੇ ਰਹਿੰਦੇ ਹਾਂ, ਤਾਂ ਬਾਹਰੋਂ ਕੋਈ ਵੀ ਤੀਸਰਾ ਇਨਸਾਨ ਆ ਕੇ ਸਾਡਾ ਫਾਇਦਾ ਚੁੱਕ ਲੈਂਦਾ ਹੈ ਤੇ ਸਾਨੂੰ ਨੁਕਸਾਨ ਪਹੁੰਚਾਉਂਦਾ ਹੈ। ਇਸ ਲਈ ਘਰ ਦੇ ਪਰਿਵਾਰ ਦੇ ਵਿੱਚ ਆਪਸੀ ਜੀਆਂ ਦਾ ਪ੍ਰੇਮ ਪਿਆਰ ਹੋਣਾ ਬਹੁਤ ਜ਼ਰੂਰੀ ਆ, ਭਾਈਚਾਰਾ ਹੋਣਾ ਬਹੁਤ ਜ਼ਰੂਰੀ ਆ, ਆਪਸ ਦੇ ਵਿੱਚ ਵਿਸ਼ਵਾਸ ਭਰੋਸਾ ਹੋਣਾ ਬਹੁਤ ਜ਼ਰੂਰੀ ਆ। ਜਿੱਥੇ ਇਹ ਚਾਰੇ ਚੀਜ਼ਾਂ ਹੋਣਗੀਆਂ ਉੱਥੇ ਪੈਸਾ ਕੀ, ਦੁਨੀਆ ਦੀ ਹਰ ਇੱਕ ਚੀਜ਼ ਤੁਹਾਡੇ ਕਦਮਾਂ ਦੇ ਵਿੱਚ ਹੋਵੇਗੀ। ਦੋਸਤੋ, ਇਹ ਛੋਟੀ ਜਿਹੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਆਪਣਾ ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਾਡਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।